ਤੁਸੀਂ ਤਾਂ ਮੰਨ ਗਏ ਸੀ ਤੇ ਹੁਣ ਇਹ ਨਹੀਂ ਨਾ ਮੰਨਦਾ।
ਹਾਂ, ਤੇ ਚਲੋ ਜੋ ਵੀ ਆ, ਤੇ ਹੁਣ ਇਹ ਆ ਵੀ ਹੁਣ ਹਿਸਾਬ ਸਾਰਾ ਮੈਂ ਤੁਹਾਨੂੰ ਲਿਖ ਕੇ ਦੇਤਾ ਵਾ ਹਨਾ, ਤੇ ਤੁਸੀਂ ਪੁੱਛ ਲਓ ਲਵਲੀ ਨੂੰ, ਜੇ ਇਹਨੂੰ ਕੋਈ ਹੈਗਾ ਸ਼ੱਕ ਤੇ ਹੁਣ ਕੱਢ ਲਓ।
ਇੰਨਾ ਕੋਈ ਸੌਖਾ ਹਿਸਾਬ ਕਿਤਾਬ ਛੇਤੀ ਦੇ ਨਹੀਂ ਦਿੰਦਾ ਜਿੰਨੀ ਛੇਤੀ ਇਹ ਮੰਨੇ ਆ। ਮੈਂ ਮੈਂ ਗੱਲ ਤੁਹਾਨੂੰ ਜਿਹੜੀ ਕੱਲ ਕਹੀ ਸੀ, ਕੁੜੀ ਦੀ ਸਹੁੰ ਚੁਕਾਓ।
ਹੁਣ ਕੀ ਕਰਾਂ ਉਹਨੂੰ?
ਤੁਸੀਂ ਜੋਬਨਵੀਰ ਨੂੰ ਕਹਿ ਕੇ ਨਾ ਤੇ ਕੁੜੀ ਦੀ ਸਹੁੰ ਚੁਕਾ ਦਿਓ ਵੀ ਮੈਂ ਸੱਚਾ ਵਾਂ।
ਰੁਪਿੰਦਰ, ਤੂੰ ਇਹ ਕੀ ਗੱਲਾਂ ਕਰਨ ਡਈ ਆ? ਜੋਬਨ ਕਿਉਂ ਕੁੜੀ ਦੀ ਸਹੁੰ ਖਾਵੇ? ਤੂੰ ਇਹ ਗੱਲ ਕਰਨ ਲੱਗਿਆ ਮਾਸਾ ਵੀ ਨਹੀਂ ਸੋਚਿਆ?
ਬਹਿ ਜਾ ਰਮਨ। ਰਮਨ, ਜੋਬਨ ਨੇ ਤੇ ਮੈਨੂੰ ਹਿਸਾਬ ਕਿਤਾਬ ਦੇਤਾ ਵਾ ਸਾਰਾ ਹੁਣ ਤੱਕ ਜਿੰਨਾ ਵੀ ਹੈਗਾ ਸੀ।
ਹਾਂਜੀ।
ਹੁਣ ਜਿਹੜੀ ਮਤਲਬ ਪੈਲੀ ਪੂਣੀ ਵੰਡਣੀ ਆ ਨਾ, ਇਹ ਤੋਂ ਗਾੜੀ ਹੁਣ ਇਹਨਾਂ ਦਾ ਹਿਸਾਬ ਕਿਤਾਬ ਵੱਖਰਾ ਹੀ।
ਹੈ ਤੇ ਠੀਕ ਵਾ, ਪਰ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਾ। ਇੱਕੋ ਹੱਥ ਹੀ ਸਭ ਕੁਝ ਰਹਿੰਦਾ ਹਿਸਾਬ ਕਿਤਾਬ ਨਾ ਤੇ ਚੰਗਾ ਰਹਿੰਦਾ ਵਾ ਕੰਮ। ਵੱਖੋ ਵੱਖ ਮੁੱਠਾਂ ਹੋ ਜਾਣ ਤੇ ਫਿਰ ਉਹ ਗੱਲ ਨਹੀਂ ਬਣਦੀ ਹੁੰਦੀ।
ਹੁਣ ਦੋਵੇਂ ਜਿੱਦ ਕਰੀ ਜਾਂਦੇ ਆ। ਪਹਿਲੋਂ ਜੋਬਨ ਨੇ ਗੱਲ ਛੇੜੀ ਸੀ ਤੇ ਹੁਣ ਨਿੱਕਾ ਕਹਿੰਦਾ ਵੀ ਮੈਂ ਹੋਣਾ ਹੀ ਅੱਡ ਵਾ, ਤੇ ਹੁਣ ਦੱਸ ਕੀ ਕਰਨਾ, ਘਰ ਕਪੱਤ ਪਾਉਣਾ ਵਾ।
ਚੱਲ ਜਦੋਂ ਕਹਿੰਦੇ ਪੈਲੀ ਨਾ ਲਵਾਓ ਨਾ ਲਵਾਓ, ਚੱਲ ਇਹ ਵੀ ਚਾਅ ਇਹਨਾਂ ਦਾ ਲੱਥ ਹੀ ਜਾਣਾ।
ਨਾਲੇ ਪਤਾ ਲੱਗੂਗਾ ਵੀ ਕੀ ਵਟਣਾ ਖਟਣਾ ਵਾ।
ਚੱਲ ਕਰ ਆਓ, ਠੰਡ ਪੈ ਜੂ ਇਹਨਾਂ ਨੂੰ। ਉਹ ਵੱਡੀ ਤੇ ਚੰਗੀ ਸੀ, ਉਹਨੇ ਤਾਂ ਕਦੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਆ ਨਿੱਕੀ ਦੇ ਆਉਣ ਦੀ ਦੇਰ ਹੋਈ ਆ ਤੇ ਬਸ ਘਰ ਦੇ ਵਿੱਚ ਅੰਤਰੀਆਂ ਵੰਡੀਆਂ ਪੈ ਗਈਆਂ ਵਾ। ਪੈਲੀ ਨਾ ਕਰਾ ਦੋ, ਹਿਸਾਬ ਕਿਤਾਬ ਪੁੱਛੋ ਉਹਦੇ ਕੋ। ਚੱਲ ਸਾਰੇ ਕੰਮ ਆਪੇ ਕਰਦਾ ਸੀ, ਰੱਖਦਾ ਸੀ, ਢੱਕਦਾ ਸੀ, ਸਾਨੂੰ ਫਿਕਰ ਨਹੀਂ ਉਹਨਾਂ ਨੂੰ, ਉਹਨੂੰ ਵੀ ਫਿਕਰ ਨਹੀਂ। ਲਵਲੀ ਨੂੰ ਕਿਹੜਾ ਫਿਕਰ ਸੀ?
ਨਾ ਨਾ, ਉਹਨੂੰ ਤਾਂ ਕੋਈ ਪਤਾ ਹੀ ਨਹੀਂ ਆ।
ਉਹਨੂੰ ਨਹੀਂ ਪਤਾ ਵੀ ਕਿੱਥੋਂ ਲਿਆਉਣੇ ਆ, ਕਿੱਥੇ ਦੇਣੇ ਆ, ਕਿੱਥੋਂ ਖਾਦ ਲਿਆਉਣੀ ਆ।
ਜੇ ਮੈਂ ਕਹਿਣਾ ਉਹ ਖਾਦ ਲੈਣ ਚੱਲੀਏ, ਉਹਨੇ ਕਹਿਣਾ ਵੱਡੇ ਨੂੰ ਘਲਾ ਦੇ। ਉਹਨੂੰ ਤਾਂ ਪਤਾ ਵੀ ਨਹੀਂ ਖਾਦ ਕਿੱਥੋਂ ਲਿਆਉਂਦਾ ਸੀ ਤੇ ਕਿੱਥੋਂ ਨਹੀਂ ਲਿਆਉਂਦਾ।
ਚੱਲ ਹੁਣ ਆਪਣੀਆਂ ਜ਼ਿੰਮੇਵਾਰੀਆਂ ਸਮਝੂ ਤੇ ਨਾਲੇ ਪਤਾ ਲੱਗ ਜੂ। ਜਿਹੜੀ ਆਉਂਦੀ ਆਂਦੀ ਆ ਨਾ ਵੱਖਰੇ ਹੋਣਾ ਤੇ ਪੈਲੀ ਨਾ ਲਵਾਉਣੀ, ਵੇਖ ਲਾਂਗੇ ਕਮਾਈ ਕਰਕੇ ਕਿੰਨੀ ਖਵਾਲਦਾ ਇਹਨੂੰ।
ਚੱਲ ਏਦਾਂ ਕਰ ਲਾ।
ਹਾਂ, ਆ ਨਿਕਲਿਆ ਨਹੀਂ ਅਜੇ ਅੰਦਰੋਂ?
ਨਾ ਮਾਰਾਂ ਆਵਾਜ਼?
ਮਾਰ ਲਓ ਆਵਾਜ਼।
ਜੋਬਨ, ਉਹ ਲਵਲੀ।
ਆ ਗਏ ਆ ਗਏ ਡੈਡੀ ਜੀ।
ਵੇਖ ਕਿੱਡੀ ਛੇਤੀ ਆਵਾਜ਼ ਆਈ ਆ, ਕਿੱਡਾ ਕਾਲਾ ਵਾ।
ਚੱਲ ਕੋਈ ਨਹੀਂ ਰਮਨ, ਜੇ ਕਹਿੰਦਾ ਤੇ ਲੱਗ
ਚੱਲੀਏ ਫਿਰ ਡੈਡੀ ਜੀ?
ਚੱਲਦੇ ਆ। ਉਹ ਜੋਬਨ ਦੀ ਵੀ ਸੁਣ ਲਾ, ਉਹ ਵੀ ਕਹਿਣ ਡਿਆ ਵੀ ਮੈਂ ਗੱਲ ਕਰਨੀ ਆ ਕੋਈ।
ਹੁਣ ਕਿਹੜੀ ਗੱਲ ਰਹਿ ਗਈ ਆ? ਸਾਰਾ ਕੁਝ ਤੇ ਨਿਬੜ ਗਿਆ ਵਾ।
ਚੱਲ ਉਹਨੇ ਕਰਨੀ ਹੋਊ ਗੱਲ, ਹੌਸਲਾ ਰੱਖ, ਪੈਲੀ ਤੇ ਨਾ ਹੋਈ ਜਾਣੀ ਆ, ਇੰਨਾ ਕਾਲਾ ਕਿਉਂ ਆ?
ਚੱਲ ਮਾਰੋ ਫਿਰ ਆਵਾਜ਼ ਉਹਨੂੰ ਮਾਰੋ।
ਆ ਜਾਂਦਾ, ਮਾਰੀ ਆਵਾਜ਼।
ਚੱਲ ਆਇਂਦਾ ਤਿਆਰ ਦੂਰ ਹੁੰਦਾ ਹੋਣਾ ਵਾ।
ਦੱਸੋ ਕਿਹੜੀ ਗੱਲ ਕਰ?
ਜੋਬਨ ਸਾਰੀ ਗੱਲ ਤੈਨੂੰ ਦੱਸਦਾ ਹੁਣ।
ਵੇਖੋ ਵੀ ਗੱਲ ਇਦਾਂ ਵਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਜਿਹੜਾ ਪੈਲੀ ਦਾ ਹਿਸਾਬ ਕਿਤਾਬ ਸੀ ਨਾ, ਉਹ ਸਾਰਾ ਮੇਰੇ ਕੋਲ ਹੀ ਵਿਆਹ ਤੋਂ ਪਹਿਲਾਂ ਦਾ ਹੀ ਹਨਾ।
ਤੇ ਹੁਣ ਜਦੋਂ ਆਹ ਗੱਲਬਾਤ ਹੋਈ ਆ, ਡੈਡੀ ਨੇ ਚਲੋ ਸਾਨੂੰ ਕਿਹਾ ਵੀ ਨਾ ਤੁਸੀਂ ਵੱਖ ਹੋਵੋ, ਤੇ ਅਸੀਂ ਤੇ ਇਹ ਗੱਲ ਤੇ ਵੀ ਡੈਡੀ ਮੰਨੇ ਆ, ਤੁਹਾਨੂੰ ਪਤਾ ਹਨਾ।
ਹੂੰ ਹੂੰ ਉਹ ਤੁਸੀਂ ਤਾਂ ਮੰਨ ਗਏ ਸੀ ਤੇ ਹੁਣ ਇਹ ਨਹੀਂ ਨਾ ਮੰਨਦਾ।
ਹਾਂ, ਤੇ ਚਲੋ ਜੋ ਵੀ ਆ, ਤੇ ਹੁਣ ਇਹ ਆ ਵੀ ਹੁਣ ਹਿਸਾਬ ਸਾਰਾ ਮੈਂ ਤੁਹਾਨੂੰ ਲਿਖ ਕੇ ਦੇਤਾ ਵਾ, ਤੁਸੀਂ ਵੀ ਪੁਸ਼ਟੀ ਕਰੀ ਲਈ ਹੋਣੀ ਆ ਉਹਦੀ, ਵੇਖ ਹੀ ਲਿਆ ਹੋਣਾ ਹਨਾ।
ਬਿਲਕੁਲ। ਹੂੰ ਹੂੰ
ਤੇ ਜੇ ਕਿਸੇ ਨੂੰ ਹੁਣ ਦਿੱਕਤ ਹੈਗੀ ਆ ਤੇ ਹੁਣ ਦੱਸ ਦਿਓ, ਕਿਉਂ ਮੁੜ ਕੇ ਐਵੇਂ ਇੱਕ ਦੂਜੇ ਨੂੰ ਕਹੀ ਜਾਣਾ ਵੀ ਤੂੰ ਇਦਾਂ ਕਰਤਾ, ਤੂੰ ਇਦਾਂ ਕਰਤਾ ਵਾ, ਉਹ ਚੀਜ਼ ਦਾ ਫਾਇਦਾ ਕੋਈ ਨਹੀਂ ਹਨਾ। ਤੇ ਤੁਸੀਂ ਪੁੱਛ ਲਓ ਲਵਲੀ ਨੂੰ, ਜੇ ਇਹਨੂੰ ਕੋਈ ਹੈਗਾ ਸ਼ੱਕ ਤੇ ਹੁਣ ਕੱਢ ਲਓ, ਮੁੜ ਕੇ ਜੇ ਗੱਲ ਹੋ ਗਈ ਤੇ ਫੇਰ ਨਹੀਂ ਕਿਸੇ ਨੇ ਕਹਿਣਾ।
ਕਿਉਂ ਵੀ ਲਵਲੀ?
ਜੋਬਨ, ਜੋ ਤੂੰ ਕਿਹਾ ਨਾ ਠੀਕ ਵਾ, ਕੱਲੇ ਕੱਲੇ ਨੂੰ ਹਿਸਾਬ ਦੇਣਾ ਹੁਣ ਤੂੰ। ਕੋਈ ਗੱਲ ਨਹੀਂ, ਤੇਰੇ ਡੈਡੀ ਨੇ ਵੇਖ ਲਿਆ ਵਾ ਸਾਰਾ ਹਿਸਾਬ ਕਿਤਾਬ।
ਚਲੋ ਵੇਖ ਲਿਆ ਵਾ ਤੇ ਫਿਰ ਠੀਕ ਆ, ਠੀਕ ਹੀ ਹੋਣਾ ਵਾ, ਡੈਡੀ ਨੇ ਵੇਖਿਆ ਹਿਸਾਬ ਤੇ।
ਆਹੋ, ਉਹਨੇ ਕੀ ਖਾ ਲਿਆ ਵਿੱਚੋਂ, ਨਾਲੇ ਕੰਮ ਕਰਦਾ ਰਿਹਾ ਸਾਰਾ ਦਿਨ ਘਰ।
ਲਵਲੀ, ਹੁਣ ਤਾਂ ਤੂੰ ਕਹੀ ਜਾਣ ਡਿਆ ਨਾ, ਤੇ ਮੁੜ ਕੇ ਰੌਲਾ ਨਹੀਂ ਪੈਣਾ ਚਾਹੀਦਾ ਘਰ 'ਚ।
ਉਹ ਨਹੀਂ ਪਾਉਂਦੇ ਰੌਲਾ।
ਮੇਰੀ ਗੱਲ ਸੁਣੋ ਮਾੜੀ ਜੀ।
ਵੇਖਿਆ ਜੇ ਇਹਦੇ ਕੰਮ, ਠਾਲ ਕੇ ਲੈ ਗਈ ਆ, ਪਤਾ ਨਹੀਂ ਹੁਣ ਕੀ ਨਵਾਂ ਹੀ ਸੱਪ ਕੱਢਣਾ ਵਾ ਉਹਨੂੰ, ਕੁਛ ਨਾ ਕੁਛ ਸਿਖਾਲ ਦੇਣਾ ਵਾ, ਫੇਰ ਇੱਥੇ ਰੱਟਾ ਪੈ ਜਾਣਾ, ਵੇਖ ਲਿਓ।
ਸੱਪ ਕਾਹਦਾ ਸੱਪ ਕਾਹਦਾ ਕੱਢੂਗੀ? ਪੈਲੀ ਆ ਤੇ ਉਹ ਮੈਂ ਨਾਂ ਲਾਉਣ ਚੱਲਿਆ ਇਹਨਾਂ ਦੇ, ਕੀ ਕਰ ਦੇਣਗੇ ਹੁਣ?
ਚੱਲ ਆਉਂਦੇ ਆ ਤਾਂ ਸੁਣ ਲਿਓ ਕੀ ਆਂਦੇ ਆ।
ਚਲੋ।
ਉਹ ਕੀ ਗੱਲ ਹੋ ਗਈ ਆ, ਉੱਥੋਂ ਠਾਲ ਕੇ ਲਿਆਂਦਾ ਵਾ?
ਗੱਲ ਕੀ ਹੋਣੀ ਆ, ਮੈਨੂੰ ਨਾ ਮੈਂ ਸ਼ੱਕ ਜਿਹਾ ਪੈਣ ਡਿਆ ਵਾ।
ਹੂੰ ਸ਼ੱਕ ਪੈਣ ਡਿਆ ਵਾ।
ਜੋਬਨ ਵੀਰ ਏਡੀ ਛੇਤੀ ਮੰਨ ਗਏ ਆ, ਖਰੇ ਇਹਨਾਂ ਨੇ ਕੀ ਲੁਕਾਇਆ ਵਾ ਤੇ ਕੀ ਨਹੀਂ ਲੁਕਾਇਆ।
ਉਹ ਲੁਕਾਉਣਾ ਉਹਨੇ ਕੀ ਆ, ਸਾਰਾ ਹਿਸਾਬ ਕਿਤਾਬ ਦੇ ਦਿੱਤਾ ਵਾ ਡੈਡੀ ਨੂੰ। ਜੇ ਲੁਕਾਇਆ ਹੁੰਦਾ ਤੇ ਡੈਡੀ ਨਾ ਮੈਨੂੰ ਕੁਛ ਦੱਸਦਾ।
ਇੰਨਾ ਕੋਈ ਸੌਖਾ ਹਿਸਾਬ ਕਿਤਾਬ ਛੇਤੀ ਦੇ ਨਹੀਂ ਦਿੰਦਾ ਜਿੰਨੀ ਛੇਤੀ ਇਹ ਮੰਨੇ ਆ। ਮੈਂ ਮੈਂ ਗੱਲ ਤੁਹਾਨੂੰ ਜਿਹੜੀ ਕੱਲ ਕਹੀ ਸੀ, ਕੁੜੀ ਦੀ ਸਹੁੰ ਚੁਕਾਓ, ਆਪੇ ਉਹਦਾ ਸੱਚ ਸਾਹਮਣੇ ਆ ਜਾਊਗਾ ਵੀ ਹਾਂ ਮੈਂ ਸੱਚਾ ਵਾਂ।
ਹੁਣ ਕੀ ਕਰਾਂ ਉਹਨੂੰ? ਉਹ ਸਹੁੰ ਵੱਲੋਂ ਮੈਂ ਨੀ ਗਾ ਕਹਿਣਾ, ਚੱਲ ਤੂੰ ਫਿਰ ਆਪ ਚੁਕਾ ਲਾ ਉਹਨਾਂ ਨੂੰ।
ਕੋਈ ਨਹੀਂ, ਮੈਂ ਕਹਿ ਦਿੰਦੀ ਆ, ਆਜੋ।
ਆ ਮੈਂ ਨੀ ਗਾ ਕਹਿਣਾ, ਫੇਰ ਮੈਂ ਬੁਰਾ ਭਲਾ ਬਣੂੰਗਾ ਵਿੱਚ।
ਹਾਂ ਦੱਸੋ ਹੁਣ ਕਿਹੜੀ ਗੱਲ ਆ?
ਮੰਮੀ ਜੀ ਮੇਰੀ ਸੁਣੋ ਗੱਲ, ਸੌ ਗੱਲ ਦੀ ਇੱਕੋ ਗੱਲ ਵਾ।
ਹਾਂ।
ਮੰਮੀ ਜੀ ਮੈਂ ਇੱਕੋ ਗੱਲ ਕਰਦੀ ਆ, ਮੈਂ ਨਾ ਕੋਈ ਸਵਾਲ ਕਰਦੀ ਨਾ ਕੋਈ ਜਵਾਬ ਕਰਦੀ ਆ ਵੀ ਮੈਨੂੰ ਇਹ ਘਰ ਦੇ ਵਿੱਚ ਚਾਹੇ ਆਹ ਕੁਛ ਚਾਹੀਦਾ ਵਾ ਚਾਹੇ ਨਹੀਂ ਚਾਹੀਦਾ। ਤੁਸੀਂ ਜੋਬਨਵੀਰ ਨੂੰ ਕਹਿ ਕੇ ਨਾ ਤੇ ਕੁੜੀ ਦੀ ਸਹੁੰ ਚੁਕਾ ਦਿਓ ਵੀ ਮੈਂ ਸੱਚਾ ਵਾਂ।
ਰਪਿੰਦਰ, ਤੂੰ ਇਹ ਕੀ ਗੱਲਾਂ ਕਰਨ ਡਈ ਆ? ਜੋਬਨ ਕਿਉਂ ਕੁੜੀ ਦੀ ਸਹੁੰ ਖਾਵੇ? ਤੂੰ ਇਹ ਗੱਲ ਕਰਨ ਲੱਗਿਆ ਮਾਸਾ ਵੀ ਨਹੀਂ ਸੋਚਿਆ? ਜੇ ਕੁੜੀ ਜੋਬਨ ਦੀ ਜਗ੍ਹਾ ਤੁਹਾਡੀ ਹੁੰਦੀ ਤਾਂ ਤੂੰ ਸਹੁੰ ਖਾਂਦੀ?
ਉਹ ਚੱਲ ਸਾਨੂੰ ਵੀ ਪਤਾ ਲੱਗ ਜੂਗਾ ਵੀ ਘਰ ਚੋਂ ਕੋਈ ਖਾਧਾ ਤੇ ਨਹੀਂ ਉਹਨੇ।
ਤੇ ਜਿਹੜਾ ਬੰਦਾ ਸੱਚਾ ਵਾ ਉਹਨੇ ਖਾਣੀ ਆ।
ਉਹਨੇ ਸਹੁੰ ਨਹੀਂ ਖਾਣੀ। ਤੇਰਾ ਭਰਾ ਤੈਨੂੰ ਉੱਤੇ ਮਾਸਾ ਯਕੀਨ ਨਹੀਂ ਹੈਗਾ? ਨਾਲੇ ਉਹ ਕੰਮ ਕਰਦਾ ਰਿਹਾ ਤੇ ਨਾਲੇ ਸਹੁੰਆਂ ਖਾਵੇ।
ਜਦੋਂ ਤੈਨੂੰ ਕਹਿੰਦੇ ਰਹੇ ਆ ਵੀ ਪੁੱਤ ਜਾ ਫਲਾਣਾ ਕੰਮ ਕਰ ਲਾ, ਤੇ ਤੂੰ ਕਹਿੰਦਾ ਮੇਰਾ ਟਾਈਮ ਹੀ ਹੈ ਨਹੀਂ। ਹੁਣ ਤੁਸੀਂ ਸੌਹਾਂ ਖਵਾਲਣ ਲੱਗ ਪਏ ਜੇ ਉਹਨੂੰ ਵੀ ਤੂੰ ਹੇਰਾ ਫੇਰੀ ਨਹੀਂ ਕੀਤੀ ਘਰ 'ਚ।
ਸਾਨੂੰ ਇਹ ਗੱਲ ਦਾ ਨਹੀਂ ਪਤਾ, ਉਹਨੂੰ ਸਹੁੰ ਚੁਕਾਓ ਤੇ ਚਲੋ ਚੱਲੀਏ ਸ਼ਹਿਰ।
ਇਹ ਗੱਲ ਸੁਣੋ, ਇੰਨਾ ਚਿਰ ਮੈਂ ਘਰ ਦਾ ਕੰਮ ਕੀਤਾ ਵਾ ਤੇ ਫਿਰ ਮੈਨੂੰ ਆਹ ਨਤੀਜਾ ਮਿਲ ਰਿਹਾ ਵਾ ਇਹਦਾ। ਤੇ ਇਹ ਦੋ ਸਾਲ ਹੀ ਨਿੱਕਾ ਸੀ, ਇਹ ਕਿੱਡਾ ਕੁ ਨਿੱਕਾ ਸੀ, ਇਹ ਕੰਮ ਸਾਂਭ ਲੈਂਦਾ ਸਾਰਾ। ਮੈਂ ਕਿਤੇ ਚਾਰ ਨੂੰ ਡਿਆ ਹਾਂ।
ਇਹ ਤੇ ਗੱਲ ਤੇਰੀ ਠੀਕ ਹੈ।
ਨਹੀਂ ਮੰਮੀ ਜੀ, ਅਸੀਂ ਸਹੁੰ ਨਹੀਂ ਖਾਣੀ। ਸਾਡੇ ਕੋਲੋਂ ਜਿਹੜੇ ਦੋ ਕਿੱਲੇ ਦੇਣੇ ਆ ਨਾ, ਉਹ ਵੀ ਭਾਵੇਂ ਰੱਖ ਲਓ, ਅਸੀਂ ਸਹੁੰ ਕਿਉਂ ਖਾਂਦੇ ਫਿਰੀਏ?
ਪੁੱਤ, ਮੈਂ ਵੀ ਤੁਹਾਡੇ ਹੱਕ ਵਿੱਚ ਵਾਂ ਵੀ ਅਸੀਂ ਕਿਉਂ ਨਿਆਣੀ ਦੀ ਸਹੁੰ ਖਾਣੀ ਆ, ਨਾਲੇ ਤੁਸੀਂ ਘਰ ਵਿੱਚੋਂ ਕੀ ਖਾਦਾ ਵਾ?
ਉਹ ਪਹਿਲੀ ਗੱਲ ਜੋਬਨ, ਤੂੰ ਸਹੁੰ ਨਹੀਂ ਖਾਣੀ ਕੁੜੀ ਦੀ।
ਉਹ ਪਰ ਇਹਨੂੰ ਵੀ ਸਮਝਾਉਣਾ ਥੋੜਾ ਬਹੁਤਾ, ਇਹ ਸਮਝਦੇ ਫੇਰ ਹੀ ਆ।
ਇਹਦੇ ਕਹਿਣ ਦੀ ਕਿਹੜੀ ਗੱਲ ਵਾ? ਇਹਦੇ ਇੰਨੇ ਤਾਂ ਗੱਲਾਂ ਕਰੀ ਜਾਣੀਆਂ।
ਮੇਰੀ ਸੁਣ ਲੈ ਗੱਲ, ਜੇ ਤੂੰ ਪੈਲੀ ਨਾ ਲਵਾਉਣੀ ਆ ਤੇ ਠੀਕ ਆ, ਨਹੀਂ ਲਵਾਉਣੀ ਤਾਂ ਤੇਰੀ ਮਰਜ਼ੀ ਆ, ਉਹਨੇ ਸਹੁੰ ਨਹੀਂ ਖਾਣੀ।
ਉਹ ਮੰਮੀ ਕਿੱਡਾ ਕੁ ਕੰਮ ਆ, ਜੇ ਸੱਚਾ ਹੋਵੇ ਤਾਂ ਸਹੁੰ ਖਾ ਲੇ ਹਾਂ।
ਉਹ ਸੱਚਾ ਹੀ ਆ।
ਇਹਨੇ ਫਿਰ ਕੋ ਖਾਦਾ ਹੋਣਾ ਵਿੱਚੋਂ।
ਵੇਖਾਂ ਕਿੱਦਾਂ ਜ਼ਮਾਨੇ ਦੀ ਚੱਲਦੀ ਆ, ਉਹ ਪਰਾਂ ਲੈ ਗਈ ਆ, ਉਹਨੇ ਪਤਾ ਨਹੀਂ ਕੀ ਸਿਖਾਲਤਾ ਵਾ ਤੈਨੂੰ, ਭਰਾ ਅੱਜ ਝੂਠਾ ਲੱਗਣ ਡਿਆ ਵਾ।
ਉਹ ਚਲੋ ਛੱਡੋ ਸਾਰੀਆਂ ਗੱਲਾਂ, ਜੇ ਆਹੋ ਗੱਲ ਵਾ ਨਾ, ਬਹੁਤੀ ਗੱਲ ਸਹੁੰ ਖਾਣ ਦੀ ਆ ਨਾ। ਆ ਲਓ ਮੈਨੂੰ ਕੁੜੀ ਦੀ ਸਹੁੰ ਲੱਗੇ, ਮੈਂ ਸਾਂਝੇ ਘਰ ਚੋਂ ਕੁਛ ਨਹੀਂ ਜੇ ਖਾਦਾ, ਠੀਕ ਹੈ ਨਾ? ਬਾਕੀ ਜਿਹੜਾ ਝੂਠਾ ਹੋਊਗਾ ਆਪੇ ਰੱਬ ਵੇਖੂ ਉਹਨੂੰ।
ਪੈ ਗਈ ਠੰਡ?
ਹੁਣ ਖੁਸ਼?
ਆ ਚਲੀਏ, ਉਹੀ ਗੱਲ।
ਚਲੋ ਚੱਲੀਏ ਸ਼ਹਿਰ ਨੂੰ।
ਜਾ ਚੱਲ ਜੋ, ਪਿਓ ਦੀ ਕੀ ਲੋੜ ਵਾ ਤੈਨੂੰ?
ਰਮਨ ਨੇ ਬਹੁਤ ਗਲਤ ਗੱਲ ਕੀਤੀ ਆ, ਕੁੜੀ ਦੀ ਸਹੁੰ ਨਹੀਂ ਖਵਾ ਲੈਣੀ ਚਾਹੀਦੀ।
ਮੈਨੂੰ ਤਾਂ ਆਪ ਹੋਰ ਤਰ੍ਹਾਂ ਹੋਣ ਡਿਆ ਵਾ, ਉਹ ਵੀ ਸ਼ਦਾਈ ਆ ਜਿੰਨੇ ਉਸੇ ਵੇਲੇ ਕੁੜੀ ਦੇ ਸਿਰ ਤੇ ਹੱਥ ਰੱਖਤਾ, ਇਹਦਾ ਕਰਕੇ ਸਹੁੰ ਖਾਣੀ ਸੀ ਨਿਆਣੀ ਦੀ।
ਚੱਲ ਜੇ ਤੈਨੂੰ ਪਰੇ ਖੜ ਕੇ ਉਹਨੇ ਕਿਹਾ ਵੀ ਆ ਵੀ ਉਹਨਾਂ ਨੂੰ ਕਿਹਾ ਕੁੜੀ ਦੀ ਸਹੁੰ ਖਾ ਲੈਣ, ਤੂੰ ਕਿਹਾ ਵੀ ਬਿਲਕੁਲ ਨਹੀਂ ਇਹ ਕੰਮ ਕਰਨਾ।
ਮੇਰੀ ਤੁਸੀਂ ਧਿਆਨ ਨਾਲ ਗੱਲ ਸੁਣੋ, ਦੋ ਕਿੱਲੇ ਇਹਦੇ ਨਾਲ ਲਾਉਣੇ ਆ ਤੇ ਅਸੀਂ ਜਿਹੜੇ ਆਪਣੇ ਦੋ ਕਿੱਲੇ ਆ ਨਾ, ਕੋਈ ਨਹੀਂ ਜੋਬਨ ਨਾਲ ਰਹੀ ਜਾਵਾਂਗੇ ਅਸੀਂ। ਉਹਨੇ ਵੀ ਬਥੇਰਾ ਕੰਮ ਘਰ ਦੇ ਵਿੱਚ ਕੀਤਾ ਵਾ, ਨਿਆਣੇ ਨੂੰ ਇੱਕਦਮ ਨਹੀਂ ਛੱਡ ਦੇਈਦਾ ਹੁੰਦਾ। ਇਹਨੇ ਕੀ ਕੀਤਾ ਵਾ, ਕੀ ਸਵਾਰਿਆ ਕਰਦਾ?
ਉਹ ਚੱਲ ਇਹਨੂੰ ਤਾਂ ਗਲੋਂ ਲਾਵਾਂ, ਇਹਦੇ ਤੇ ਦਵਾਂ ਦੋ ਕਿੱਲੇ ਜਿਹੜੇ ਹੈਗੇ ਆ।
ਇਹਨੇ ਕੱਲ ਨੂੰ ਪੈਸਿਆਂ ਦਾ ਵੀ ਜੱਬ ਪਾਉਣਾ ਵਾ ਵੀ ਡੈਡੀ ਜਿਹੜੇ ਤੁਹਾਡੇ ਕੋਲ ਪੈਸੇ ਉਹ ਚੋਂ ਮੈਨੂੰ ਦ- ਚਾਹੀਦਾ ਹਿੱਸਾ, ਉਹਦੇ ਵਿੱਚੋਂ ਵੀ ਅਸੀਂ ਇੱਕ ਰੁਪਈਆ ਨਹੀਂ ਦੇਣਾ, ਸਾਨੂੰ ਵੀ ਚਾਹੀਦਾ ਕੁਝ ਨਾ ਕੁਝ ਘਰ ਚੋਂ।
ਰਮਨ ਅਸੀਂ ਦੋਵਾਂ ਨੂੰ ਨਹੀਂ ਦੇਣਾ, ਸਾਡੇ ਪੱਲੇ ਕੀ ਰਹਿ ਜਾਣਾ ਵਾ ਜੇ ਇਹਨਾਂ ਨੂੰ ਦੇਤਾ ਸਭ ਕੁਝ ਤੇ।
ਚੱਲ ਜਾਓ, ਹੋ ਕੇ ਆਓ ਟਾਈਮ ਦੇ ਨਾਲ।
ਚੱਲ ਮੈਂ ਆਈ ਫਿਰ, ਮੈਂ ਕਰਾਵਾਂ ਇਹਨਾਂ ਦੇ ਨਾਲ।
ਦੱਸ ਵੇਖ ਕਿੱਡੀ ਵੱਡੀ ਗੱਲ ਕਹਿਤੀ ਆ, ਇਹ ਕੁੜੀ ਦੀ ਸਹੁੰ ਖਾ ਲਾ। ਜੇ ਉਹਦੀ ਕੁੜੀ ਆ ਤੇ ਨਖੱਤਿਆ ਤੇਰੀ ਵੀ ਤੇ ਭਤੀ ਆ ਨਾ। ਧੀ ਦੇ ਵਿੱਚ ਤੇ ਭਤੀ ਦੇ ਵਿੱਚ ਕਿੰਨਾ ਕੁ ਫਰਕ ਹੁੰਦਾ ਵਾ, ਪਰ ਵੇਖ ਲਾ ਸ਼ਰੀਕੇ ਵਾਲੀ ਗੱਲ ਕਰਤੀ ਨਾ।
ਮੇਰਾ ਪੁੱਤ ਕੱਪੜੇ ਪਾ ਕੇ ਰੱਖਿਆ ਕਰ, ਠੀਕ ਆ? ਠੀਕ ਆ, ਖਾਣਾ ਕੁਛ ਹੁਣ? ਠੀਕ ਆ। ਆ ਗਏ ਜੇ?
ਬੈਠੀਆਂ ਮਾਵਾਂ ਧੀਆਂ,
ਹਾਂਜੀ, ਬੈਠੀ। ਕੀ ਬਣਿਆ ਫਿਰ?
ਬੰਨਾ ਕੀ ਆ, ਕੁਛ ਨਹੀਂ ਹੋਏ ਆ।
ਅੱਛਾ, ਤੇ ਕੀ ਡੈਡੀ ਆਂਦੇ ਕੁਛ ਜਾਂ ਕਿੱਦਾਂ?
ਹੂੰ ਆ ਜਾ ਮੇਰਾ ਪੁੱਤ। ਉਹ ਨਹੀਂ, ਡੈਡੀ ਨੇ ਕੀ ਕਹਿਣਾ ਵਾ, ਡੈਡੀ ਨੇ ਲਿਖਤਾ ਵਾ ਵੀ ਦੋ ਦੋ ਕਿੱਲੇ ਆ, ਛੇ ਕਿੱਲੇ ਪੈਲੀ ਆ, ਦੋ ਦੋ ਕਿੱਲੇ ਤਿੰਨਾਂ ਦੇ, ਤੇ ਮੁੜ ਕੇ ਫਿਰ ਬਾਅਦ ਚ ਜਿਹੜਾ ਡੈਡੀ ਵਾਲੇ ਦੋ ਕਿੱਲੇ ਆ ਉਹ ਇੱਕ ਇੱਕ ਆ ਜਾਊਗਾ।
ਹੂੰ ਹੂੰ ਅੱਛਾ, ਪਰ ਨਾ ਪਤਾ ਨਹੀਂ ਕਿਉਂ ਮੇਰੇ ਮਨ 'ਚ ਇੱਕ ਗੱਲ ਬਾਰ-ਬਾਰ ਆਈ ਜਾਂਦੀ ਸੀ, ਸਾਨੂੰ ਕੁੜੀ ਦੀ ਸਹੁੰ ਨਹੀਂ ਖਾਣੀ ਚਾਹੀਦੀ।
ਉਹ ਆਹੋ ਖਾਣੀ ਤੇ ਨਹੀਂ ਚਾਹੀਦੀ ਤੇ ਪਰ ਹੁਣ ਜੇ ਫਿਰ ਨਾ ਇਹਨਾਂ ਦੀ ਗੱਲ ਮੰਨੀਏ ਤੇ ਇਹਨਾਂ ਦੇ ਵੀ ਬੂਥੇ ਟੇਢੇ ਹੁੰਦੇ ਆ ਨਾ।
ਇਹਨਾਂ ਦੇ ਤੇ ਰਹਿਣੇ ਹੀ ਟੇਢੇ ਆ, ਨਾ ਤੇ ਕੋਈ ਨਿਆਣਾ ਤੇ ਨਾ ਕੋਈ ਜ਼ਿੰਮੇਵਾਰੀ, ਤੇ ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀਆਂ ਤੇ ਨਿਆਣੇ ਵੀ ਆ, ਉਹਨਾਂ ਨੇ ਤੇ ਆਪੇ ਕਲਪਨਾ।
ਉਹ ਆਹੋ ਚਲੋ, ਪਰ ਕੋਈ ਗੱਲ ਨਹੀਂ ਜੋਤ, ਨਾ ਹੀ ਚੋਰ ਤੇ ਨਾ ਚੋਰ ਦੇ ਭਾਈ। ਜਾਣ ਬੁੱਝ ਕੇ ਤੇ ਮੈਂ ਕੋਈ ਗਲਤੀ ਨਹੀਂ ਕੀਤੀ, ਨਾ ਕੋਈ ਪੈਸਾ ਮਾਰਿਆ ਸਾਂਝੇ ਥਾਂ 'ਚੋਂ ਤੇ ਨਾ ਕੋਈ ਹੋਰ। ਜਿਹੜੀ ਅਣਜਾਣੇ 'ਚ ਹੋ ਗਈ ਉਹ ਰੱਬ ਦੇ ਜੁੰਮੇ, ਅਸੀਂ ਫਿਰ ਕੀ ਕਰੀਏ ਹੁਣ।
ਪਤਾ ਨਹੀਂ ਕਿਉਂ ਇੱਕੋ ਗੱਲ ਮਨ 'ਚ ਆਈ ਜਾਂਦੀ ਸੀ ਬਾਰ-ਬਾਰ। ਉਦੋਂ ਦਾ ਨਾ ਤੇ ਕੋਈ ਕੰਮ ਕਰਨ ਨੂੰ ਜੀ ਕਰਨ ਡਿਆ ਵਾ, ਬਸ ਇੱਥੇ ਬਹਿ ਰਹੀ ਹਾਂ।
ਉਹ ਚੱਲ ਕੋਈ ਗੱਲ ਨਹੀਂ, ਮੈਂ ਵੀ ਸਾਰੀ ਦਿਹਾੜੀ ਇਹੋ ਸੋਚਦਾ ਰਿਹਾ ਵਾਂ ਵੀ ਇੰਨਾ ਚਿਰ ਘਰ ਦਾ ਕੰਮ ਕੀਤਾ ਤੇ ਅਖੀਰ ਤੇ ਮੈਨੂੰ ਕੀ ਮਿਲਿਆ ਫਿਰ, ਬਦਨਾਮੀ ਮਿਲੀ ਨਾ।
ਸਗੋਂ ਉਹ ਵਧੀਆ ਰਹਿ ਗਏ,
ਉਹ ਸਗੋਂ ਵਧੀਆ ਰਹਿ ਗਏ।
ਜਿਹਨੇ ਜਿੱਦ ਨਾਲ ਵਿਆਹ ਵੀ ਕਰਾਇਆ ਤੇ ਆਪਣੀਆਂ ਸ਼ਰਤਾਂ ਵੀ ਮਨਵਾਉਣ ਡਿਆ, ਕੰਮ ਵੀ ਨਾ ਸਾਰੀ ਜ਼ਿੰਦਗੀ ਕੋਈ ਕੀਤਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰੀ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਰੱਬ ਵੇਖਦਾ ਵਾ ਸਭ ਕੁਛ, ਠੀਕ ਹੈ ਨਾ?
ਹਾਂਜੀ।
ਆਹ ਜਾ ਕੁੱਟ ਚਾਹ ਬਣਾ ਕੇ ਲਿਆ, ਮੈਂ ਇੱਥੇ ਬਿਨਾਂ ਘੜੀ ਕੁੜੀ ਨੂੰ ਲੈ ਕੇ
ਕੁੜੀ ਨੂੰ ਹੈ ਬਿਠਾ ਲਓ ਆਪਣੇ ਕੋਲ, ਫਿਰ ਠੰਡ 'ਚ ਬੈਠੀ।
ਆ ਜਾ। ਮੇਰਾ ਪੁੱਤ ਇੱਥੇ ਉੱਤੇ ਆ ਜਾ, ਆ ਜਾ ਆ ਜਾ ਆ ਜਾ, ਆ ਜਾ। ਬੂਟ ਲਾ ਦੇ ਮੈਂ ਤੇਰੇ ਬੂਟ ਲਾ ਦਾਂ ਲਾ ਦਿੰਦਾ।
ਕੀ ਗੱਲ ਹੋਈ, ਬੜੀ ਟੈਨਸ਼ਨ ਜਿਹਦੇ ਵਿੱਚ ਆ?
ਉਹ ਯਾਰ ਮੈਂ ਤੇ ਸੋਚਣ ਡਿਆ ਵੀ ਜਿਹੜਾ ਅੱਜ ਕੰਮ ਹੋਇਆ ਵਾ ਨਾ, ਨਹੀਂ ਹੋਣਾ ਚਾਹੀਦਾ।
ਇਹਦੇ ਵਿੱਚ ਗਲਤ ਕੀ ਹੋਇਆ ਆ? ਸਭ ਕੁਝ ਸਹੀ ਹੋਇਆ।
ਉਹ ਇਹੋ ਹੀ ਸਹੁੰਆਂ ਚੁਕਾਈਆਂ, ਪੈਲੀ ਅੱਡ ਅੱਡ ਹੋ ਗਈ ਆ, ਨਾ ਕੋਈ ਕੂਣ ਡਿਆ ਚੱਜ ਨਾਲ, ਨਾ ਬੁਲਾਉਣ ਡਿਆ।
ਤੇ ਮੇਰੀ ਗੱਲ ਸੁਣੋ, ਇੱਕ ਨਾ ਇੱਕ ਦਿਨ ਇਹ ਵਾਲਾ ਕੰਮ ਹੋਣਾ ਸੀ, ਕਿੰਨਾ ਕੁ ਟਾਈਮ ਲੰਘਣਾ ਸੀ? ਹੁਣ ਨਾ ਹੁੰਦਾ, ਦੋ ਸਾਲਾਂ ਨੂੰ ਹੁੰਦਾ, ਚੌਵਾਂ ਨੂੰ ਹੁੰਦਾ, ਹੋਣਾ ਸੀ ਨਾ।
ਉਹ ਚਲੋ ਉਹ ਤੇ ਬਾਅਦ ਦੀਆਂ ਗੱਲਾਂ ਵਾ, ਪਰ ਅਜੇ ਵਿਆਹ ਨੂੰ ਕਿਹੜਾ ਚਿਰ ਹੋਇਆ ਵਾ।
ਵਿਆਹ ਨੂੰ ਤੇ ਹੋਇਆ ਚਲੋ ਜਿੰਨਾ ਮਰਜ਼ੀ ਚਿਰ ਹੋਇਆ, ਉਹ ਤੁਹਾਨੂੰ ਮੈਂ ਸਿੱਧੀ ਗੱਲ ਦੱਸਣ ਦੀ ਵੀ ਹੋਣਾ ਸੀ ਇੱਕ ਨਾ ਇੱਕ ਦਿਨ ਕੰਮ। ਐਵੇਂ ਟੈਨਸ਼ਨ ਨਾ ਲਈ ਜਾਓ ਬਹੁਤੀ।
ਚੱਲ ਕੋਈ ਗੱਲ ਨਹੀਂ, ਹੁਣ ਜਿਹੜਾ ਹੋ ਗਿਆ।
ਤੇ ਬਾਕੀ ਗੱਲ ਇਹ ਆ ਵੀ ਪਿੰਡ ਵੀ ਚੱਲੀਏ ਕਿਸੇ ਦਿਨ। ਇਹ ਪਿੰਡ ਉਹੀ ਨੌਕਰੀ ਵੱਲੋਂ ਪੁੱਛੀਏ ਵੀ ਕਿਵੇਂ ਡਰ ਨੇ ਕੀਤਾ ਪਤਾ ਕਿ ਨਹੀਂ।
ਪਿੰਡ ਕਰਨ ਜਾਣਾ? ਫੋਨ ਤੇ ਪੁੱਛ ਲਈ, ਉੱਥੇ ਪਿੰਡ ਕੀ ਕਰਨ ਜਾਵਾਂਗੇ ਹੁਣ?
ਫੋਨ ਤੇ ਕੀ ਪੁੱਛਣਾ, ਮੇਰਾ ਤਾਂ ਜਾਵਾਂਗੇ ਨਾ ਤੇ ਚੱਲ ਡੈਡੀ ਜੀ ਨੂੰ ਪਤਾ ਹੋਊਗਾ ਵੀ ਹਾਂ ਵੀ ਇਹਨਾਂ ਨੇ ਪੱਕਾ ਵੀ ਦਏ ਆ ਕਰਨ।
ਹੂੰ।
ਤੇ ਏਦਾਂ ਫੋਨ ਤੇ ਤਾਂ ਬਸ ਉਧਰੋਂ ਉਧਰ ਹੀ ਮਾੜੀ ਮੋਟੀ ਗੱਲ ਹੀ ਆ, ਹੋਰ ਉੱਥੇ ਕੀ ਕਰ ਲੈਣਾ ਵਾ।
ਚੱਲ ਕੋਈ ਗੱਲ ਨਹੀਂ, ਹੋ ਆਉਂਦੇ ਆ ਫਿਰ ਕਿਸੇ ਦਿਨ ਜਾ ਕੇ।
ਹੋ ਨਹੀਂ ਆਉਂਦੇ, ਮੇਰਾ ਤਾਂ ਹੁਣੇ ਚੱਲੀਏ ਨਹੀਂ ਤੇ।
ਹੁਣ ਨਹੀਂ ਯਾਰ ਜਾਣਾ, ਹੁਣ ਮੇਰਾ ਮੂਡ ਹੈ ਨਹੀਂ ਆ, ਸਵੇਰੇ ਚੱਲਾਂਗੇ।
ਚਲੋ ਸਵੇਰੇ ਚੱਲ ਜਾਂਗੇ, ਕੋਈ ਨਹੀਂ।
ਉੱਦਾਂ ਉਹਨਾਂ ਨੂੰ ਫੋਨ ਕਰ ਛੱਡੀ
ਨਹੀਂ, ਫੋਨ ਅੱਜ ਮੈਂ ਉਹਨਾਂ ਨੂੰ ਕਰ ਦਿੰਨੀ ਆ।
ਵੀ ਅਸੀਂ ਆਉਣਾ ਵਾ ਨੌਕਰੀ ਵੱਲੋਂ ਪੁੱਛਣ, ਤੇ ਡੈਡੀ ਨੂੰ ਕਹੇ ਘਰੇ ਰਹੇ।
ਨਾਲੇ ਇੱਕ ਗੱਲ ਹੋਰ ਵਾ ਨਾ, ਚਲੋ ਇੱਧਰੋਂ ਹੁਣ ਕੰਮ ਨਿਬੜ ਗਿਆ ਜਿਹੜਾ ਹੋ ਗਿਆ ਵਾ, ਤੇ ਮੇਰਾ ਤਾਂ ਸੀ ਵੀ ਉੱਧਰ ਵੀ ਚਲੋ ਜਿਹੜਾ ਪੈਲੀ ਬੰਨੇ ਦਾ ਸੀ ਥੋੜਾ ਬਹੁਤਾ ਜਾਣ ਆਉਣ ਕਰਦੇ ਤੇ ਫਿਰ ਚਲੋ ਉਹਨਾਂ ਨੂੰ ਪਤਾ ਹੁੰਦਾ।
ਓਏ ਉਹ ਤੇ ਹੁਣ ਤੂੰ ਕਰਨਾ ਵਾ, ਮੈਂ ਥੋੜਾ ਉਹਨਾਂ ਨੂੰ ਸਿੱਧਾ ਕਹਿ ਸਕਦਾ ਵੀ ਪੈਲੀ ਮੇਰੇ ਨਾਲ ਵਾ ਤੂੰ।
ਉਹ ਚਲੋ ਕੋਈ ਨਹੀਂ, ਬਾਕੀ ਗੱਲਾਂ ਛੱਡੋ, ਆਹ ਦੋ ਕੰਮ ਹੋ ਗਏ ਆ ਵੀ ਹੋ ਜਾਣਾ ਵਾ, ਤੇ ਉਧਰ ਚੱਲ ਜੇ ਡੈਡੀ ਜੀ ਜੋਬ ਦਾ ਪਤਾ ਕਰ ਲੈਣਗੇ ਤੇ ਉਹ ਵੀ ਨਿਬੜ ਜੂਗਾ, ਤੇ ਪੈਲੀ ਦਾ ਕੋਈ ਨਹੀਂ, ਆਪੇ ਹੌਲੀ ਹੌਲੀ ਕਰ ਲਾਂਗੇ।
ਚੱਲ ਕੋਈ ਗੱਲ ਨਹੀਂ,
ਆ ਤਾਂ ਐਵੇਂ ਟੈਨਸ਼ਨ ਨਾ ਲਈ ਜਾਓ, ਇੱਥੇ ਬੈਠੇ ਆਊਗਾ ਉੱਥੇ ਰੂਮ 'ਚ ਤੇ ਚਾਹ ਚੂਹ ਬਣਾਉਣੀ ਆ ਮੈਂ।
ਜਾ ਬਣਾ, ਮੈਂ ਆਉਣਾ।
ਆ ਜਾਓ।
ਕਹੀ ਤੇ ਜਾਣ ਡਈ ਏ ਵੀ ਨੌਕਰੀ ਮਿਲ ਜਾਣੀ ਆ। ਮੈਂ ਇੱਥੇ ਵੀ ਕਹਿ ਤਾ ਵਾ ਵੀ ਨੌਕਰੀ ਮਿਲ ਜਾਣੀ, ਪਰ ਇੰਨਾ ਥੋੜਾ ਪਤਾ ਵੀ ਨੌਕਰੀ ਮਿਲ ਜਾਣੀ ਆ। ਹੁਣ ਅਜੇ ਕੀ ਪਤਾ ਕਿਹੜੇ ਮੂੰਹ ਨਾਲ ਉਹਨਾਂ ਨੇ ਕੂਣਾ, ਕਿਹੜੇ ਨਾਲ ਨਹੀਂ। ਚੱਲ ਸਵੇਰੇ ਜਾ ਕੇ ਪਤਾ ਲੱਗ ਜਾਊਗਾ।
ਆ ਜਾਓ ਪੁੱਤ, ਬੈਠੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ,
ਹੋਰ ਠੀਕ ਆ ਜਾਓ ਬੈਠੋ।
ਹਾਂਜੀ ਹਾਂਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਵਧੀਆ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ, ਭਾਜੀ ਹੁਣੀ ਠੀਕ ਠਾਕ?
ਬਸ ਠੀਕ ਠਾਕ, ਵਧੀਆ। ਹਾਂਜੀ, ਠੀਕ ਠਾਕ ਆ ਸਾਰੇ, ਵਧੀਆ ਜੀ। ਠੀਕ ਆ ਕਣਕ ਕੁਣਕ?
ਹਾਂਜੀ ਹਾਂਜੀ।
ਅੱਛਾ ਅੱਛਾ,
ਹਾਂ, ਪਾਤੀ ਆ ਕਣਕ ਨੂੰ ਨਾ ਖਾਦ ਦੁਬਾਰਾ, ਪਾਣੀ ਪੂਣੀ ਵੀ ਲਾਤਾ।
ਠੀਕ ਹੈ। ਆਹੋ, ਉੱਦਾਂ ਮੀਂਹ ਮੂੰਹ ਦੱਸਿਆ ਇਹ ਪਿਆ ਤੇ ਹੈ ਨਹੀਂ ਆ।
ਹਾਂ, ਕੋਈ ਗੱਲ ਨਹੀਂ, ਰਹਿੰਦੀਆਂ ਥੋੜ੍ਹੀਆਂ ਜਿਹੀਆਂ ਭਰਨ ਵਾਲੀਆਂ, ਬਾਅਦ ਚ ਭਰ ਲਾਂਗੇ, ਮੀਂਹ ਵੇਟ ਕਰ ਲਓ।
ਠੀਕ ਹੈ ਠੀਕ ਹੈ। ਆ ਸਾਡੇ ਵੀ ਡੇ ਸੀ ਲਾਉਣ, ਇੱਕ ਦੋ ਕਿੱਲੇ ਰਹਿ ਗਏ ਹੋਣੇ ਆ ਭਾਈ।
ਹਾਂ।
ਡੈਡੀ ਜੀ, ਅਸੀਂ ਤੇ ਤਾਂ ਕਰਕੇ ਆਏ ਸੀ ਵੀ ਕਿੱਦਾਂ ਤੁਸੀਂ ਕੀਤਾ ਪਤਾ ਜੌਬ ਦਾ ਕਿ ਨਹੀਂ ਹਲੇ?
ਪਤਾ ਤਾਂ ਮੈਂ ਕੀਤਾ ਵਾ।
ਅੱਛਾ।
ਤੇ ਜੋਬ ਠੀਕ ਆ, ਵਧੀਆ ਵਾ। ਪੱਚੀ ਕੁ ਹਜ਼ਾਰ ਰੁਪਈਆ ਕਹਿੰਦੇ ਸੀ ਦੇਵਾਂਗੇ ਪਹਿਲਾਂ।
ਠੀਕ।
ਫਿਰ ਤਾਂ ਠੀਕ ਹੀ ਆ ਸੈਲਰੀ ਉੱਦਾਂ।
ਹਾਂਜੀ, ਸਟਾਰਟਿੰਗ ਤੇ ਉਹਨਾਂ ਨੂੰ ਨਾ ਐਕਸਪੀਰੀਅੰਸ ਚਾਹੀਦਾ ਤਿੰਨ ਕੁ ਸਾਲ ਦਾ, ਤੇ ਬਾਕੀ ਪੈਸੇ ਵੀ ਵਧਾਉਣਗੇ।
ਅੱਛਾ।
ਹਾਂ, ਤੇ ਕੋਈ ਗੱਲ ਨਹੀਂ ਗੀ। ਉਹ 'ਚ ਅਸਲ 'ਚ ਕੀ ਆ ਵੀ ਜ਼ਿੰਮੇਵਾਰੀ ਥੋੜ੍ਹੀ ਜਿਹੀ ਜ਼ਿਆਦਾ ਸਾਂਭਣੀ ਪੈਣੀ ਆ।
ਠੀਕ।
ਪੈਸੇ ਤਾਂ ਵਧੀਆ ਦਿੰਦੇ ਆ ਉਹ, ਸੈਲਰੀ ਚੰਗੀ ਦੇਣਗੇ।
ਆ ਚਲੋ ਪੈਸੇ ਚੰਗੇ ਆ ਤਾਂ ਫਿਰ ਜ਼ਿੰਮੇਵਾਰੀ ਵੀ ਸਾਂਭਣੀ ਪੈਣੀ ਹੈ।
ਹਾਂ, ਉਹ ਹੈ ਤਾਂ ਕੰਪਿਊਟਰ ਵਰਕ ਹੀ ਆ ਜ਼ਿਆਦਾ, ਮੈਨੇਜਰ ਦੀ ਪੋਸਟ ਹੀ ਆ।
ਹਾਂਜੀ। ਠੀਕ ਹੈ।
ਤੇ ਤੁਸੀਂ ਕਰ ਲਿਓ ਆਪਣਾ ਐਕਸਪੀਰੀਅੰਸ ਦਾ ਅਰੇਂਜ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਜੋਬ ਵੱਲੋਂ ਨਹੀਂ ਆਪਾਂ ਨੂੰ ਕੋਈ ਨਾ ਕਰਦੇ ਉਹ।
ਕੋਈ ਨਹੀਂ, ਹਫ਼ਤੇ ਕੁ ਤੱਕ ਦੇ ਦਾਂਗੇ ਉੱਦਾਂ ਕਿ ਜਲਦੀ ਮੰਗਦੇ ਆ?
ਹਾਂ, ਜਦੋਂ ਵੀ ਤੁਸੀਂ ਲਿਆ ਸਕਦੇ ਉੱਧਰੋਂ।
ਅੱਛਾ ਅੱਛਾ।
ਹਾਂ, ਜਿੰਨਾ ਜਲਦੀ ਹੋ ਜਾਏ, ਕਿਉਂਕਿ ਹੋਰ ਨਾ ਕੋਈ ਲੈ ਜੇ ਚਾਂਸ।
ਕੋਈ ਨਹੀਂ, ਦੱਸ ਦਾਂਗੇ ਤੁਹਾਨੂੰ ਉੱਧਰੋਂ ਪਤਾ ਕਰਕੇ ਨਾ।
ਹਾਂ।
ਮੰਮੀ ਜੀ, ਮੇਰੀ ਗੱਲ ਸੁਣੋ ਮਾੜੀ ਜੀ। ਆ ਜਾਓ ਪੁੱਤ। ਮੰਮੀ ਜੀ, ਡੈਡੀ ਜੀ ਨੇ ਤਾਂ ਹੋਰ ਪੰਗਾ ਪਾ ਦਿੱਤਾ ਵਾ ਉੱਥੇ।
ਹਾਂਜੀ। ਕੀ ਕਹਿਣ ਦੇ ਡੈਡੀ ਤੇਰੇ?
ਉਹ ਕਹਿੰਦੇ ਆ ਵੀ ਇਹਨਾਂ ਨੂੰ ਐਕਸਪੀਰੀਅੰਸ ਚਾਹੀਦਾ ਵਾ, ਤੇ ਹੁਣ ਮੈਨੂੰ ਇਹ ਦੱਸੋ ਵੀ ਆਪਾਂ ਹੁਣ ਕਿੱਥੋਂ ਲੈ ਕੇ ਆਈਏ?
ਹਾਂ। ਤੇ ਪੁੱਤ, ਹੁਣ ਇਹ ਗੱਲ ਤਾਂ ਉਹਨਾਂ ਦੀ ਸੱਚੀ ਆ, ਐਕਸਪੀਰੀਅੰਸ ਤੇ ਚਾਹੀਦਾ ਹੀ ਆ ਮੁੜ ਕੇ ਅਗਾਂਹ ਕੰਮ ਲੈਣਾ ਤੇ।
ਤੇ ਇਹਨਾਂ ਨੂੰ ਤਾਂ ਹੁਣ ਪਤਾ ਕੁਛ ਨਹੀਂ ਆ, ਮੈਂ ਤੇ ਝੂਠ ਬੋਲਿਆ ਵਾ। ਰਹਿੰਦੇ ਤਾਂ ਸਾਰਾ ਦਿਨ ਘਰੇ ਨੇ ਇਹ।
ਫਿਕਰ ਨਾ ਕਰ, ਗੱਲ ਸੁਣ ਮੇਰੀ, ਕਿਤੇ ਪੈਸੇ ਪੂਸੇ ਦੇ ਕੇ ਨਾ ਐਕਸਪੀਰੀਅੰਸ ਬਣਾ ਲਈ ਨਹੀਂ ਆ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ।
ਹੋ ਜਾਊਗਾ ਕੰਮ ਏਦਾਂ?
ਆਹੋ, ਹੋ ਜਾਂਦਾ ਹੁੰਦਾ। ਠੀਕ ਹੈ, ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ। ਤੇ ਬਾਕੀ ਉੱਥੋਂ ਸਾਰਾ ਨਿਬੇੜ ਲਿਆ ਕੰਮ ਕੁਮ?
ਉੱਥੋਂ ਤੋਂ ਮੈਂ ਨਿਬੇੜ ਲਿਆ ਵਾ ਸਾਰਾ, ਹੁਣ ਆਉਂਦੇ ਆਉਂਦੇ ਸਾਰੀ ਗੱਲਬਾਤ ਕਰ ਆਏ ਆ। ਮੈਂ ਤਾਂ ਹੁਣ ਕੁੜੀ ਦੀ ਸਹੁੰ ਚੁਕਾਈ ਆ ਘਰ।
ਅੱਛਾ। ਸਹੁੰ ਕਿਹੜੀ ਗੱਲੋਂ ਚੁਕਾਈ?
ਮੰਮੀ, ਸਹੁੰ ਕਿਹੜੀ ਗੱਲੋਂ ਚੁਕਾਉਣੀ ਆ? ਜੇ ਇਹਨਾਂ ਨੇ ਕੱਲ ਨੂੰ ਮੁੜ ਕੇ ਫੇਰ ਵਿੱਚ ਕੋਈ ਨਾ ਕੋਈ ਖਾ ਲਿਆ ਤੇ ਫੇਰ?
ਅੱਛਾ।
ਹੁਣ ਤਾਂ ਗੱਲ ਥੱਲੇ ਆਏ ਆ, ਤੇ ਮੁੜ ਕੇ ਜੇ ਫੇਰ ਆਖਣਗੇ ਵੀ ਨਹੀਂ, ਸਾਨੂੰ ਇਹਦੇ ਵਿੱਚੋਂ ਵੀ ਬਣਦਾ, ਉਹਦੇ ਵਿੱਚੋਂ ਵੀ ਹਿੱਸਾ ਬਣਦਾ, ਤੇ ਅਸੀਂ ਕਿੱਥੋਂ ਕਿੱਥੋਂ ਦੇਣਾ ਵਾ?
ਹੂੰ ਹੂੰ। ਚੱਲ ਤੂੰ ਚੰਗਾ ਕੀਤਾ।
ਉਹੀ ਨਾ।
ਆਹ, ਕੋਈ ਗੱਲ ਨਹੀਂ।
ਉਹ ਕੰਮ ਨਿਬੜ ਗਿਆ ਵਾ ਸਾਰਾ। ਅਸੀਂ ਤੇ ਹੁਣ ਕਹਿਤਾ ਵਾ, ਅਸੀਂ ਕਿਹਾ ਚਲੋ ਸਾਨੂੰ ਇੱਧਰੋਂ ਵੀ ਪੈਲੀ ਮਿਲ ਜਾਣੀ ਹੈ।
ਹੂੰ ਹੂੰ।
ਮੰਮੀ ਜੀ ਵੇਖੋ, ਉਧਰੋਂ ਭਾਵੇਂ ਸਾਨੂੰ ਦੋ ਕਿੱਲੇ ਮਿਲੇ ਤੇ ਭਾਵੇਂ ਤਿੰਨ ਮਿਲਣ, ਉਹ ਤਾਂ ਸਾਨੂੰ ਮਿਲਣੀ ਮਿਲਣੀ ਆ।
ਤੇ ਪੁੱਤ, ਉਹਨਾਂ ਨੂੰ ਫਿਰ ਤੇਰੇ ਮਾਂ ਪਿਓ ਨੂੰ ਕੌਣ ਸਾਂਭੂਗਾ, ਸੱਸ ਸਹੁਰੇ ਨੂੰ?
ਮੰਮੀ, ਉਹਨਾਂ ਨੂੰ ਅਸੀਂ ਥੋੜਾ ਸਾਂਭਣਾ।
ਹੂੰ
ਜਦੋਂ ਛੇ ਕਿੱਲੇ ਪੈਲੀ ਦੇ ਆ, ਦੋ ਰੱਖ ਲਏ ਵੱਡੇ ਨੇ, ਦੋ ਰੱਖ ਲਏ ਅਸੀਂ ਤੇ ਦੋ ਰੱਖ ਲਏ ਮੰਮੀ ਹੁਣਾਂ ਨੇ, ਤੇ ਅਸੀਂ ਕਾਹਲੇ ਸਾਂਭਣਾ ਉਹਨਾਂ ਨੂੰ?
ਹੂੰ ਹੂੰ। ਆਪਣਾ ਹਿੱਸਾ ਕੱਢ ਲਿਆ ਉਹਨਾਂ ਨੇ?
ਆਪਣਾ ਹਿੱਸਾ ਕੱਢ ਕੇ ਫੇਰ ਦਿੱਤੀ ਆ। ਅਸੀਂ ਤੇ ਆਖਿਆ ਸੀ ਵੀ ਚਲੋ ਸਾਨੂੰ ਦੋਵਾਂ ਨੂੰ ਵੰਡ ਦਿਓ, ਦੋਵਾਂ ਭਰਾਵਾਂ ਨੂੰ, ਜੇ ਤੁਸੀਂ ਉੱਧਰ ਰਹਿਣਾ ਹੋ ਉੱਧਰ ਰਹਿ ਲਿਓ, ਜੇ ਸਾਡੇ ਵੱਲ ਰਹਿਣਾ ਸਾਡੇ ਵੱਲ ਰਹਿ ਲਿਓ।
ਅੱਛਾ ਅੱਛਾ। ਹੂੰ ਹੂੰ ਹੂੰ। ਨਹੀਂ, ਗੱਲ ਤਾਂ ਚੰਗੀ ਇਦਾਂ ਹੀ ਨਾ ਵੀ ਦੋਵੇਂ ਜਣਾਂ ਨੂੰ ਵੰਡ ਕੇ ਦੇ ਦਿੰਦੇ ਪੈਲੀ, ਤੇ ਜਿਹਦੇ ਨਾਲ ਜ਼ਿਆਦਾ ਨਿਭਦੀ ਉਹਦੇ ਨਾਲ ਬਹਿ ਜਾਂਦੇ, ਰੋਟੀ ਪਾਣੀ ਉੱਥੇ ਖਾਂਦੇ।
ਭਾਵੇਂ ਮੰਮੀ ਜੀ ਦੋ ਕਿੱਲੇ ਉਹਨਾਂ ਨੇ ਆਪਣੇ ਕੱਢ ਵੀ ਲਏ ਆ ਨਾ, ਦੇਣੇ ਫੇਰ ਜੋਬਨਵੀਰ ਨੂੰ ਆ, ਸਾਨੂੰ ਨਹੀਂ ਦੇਣੇ, ਉਹ ਮੈਨੂੰ ਪਤਾ ਵਾ।
ਹਾਂ। ਇਹ ਕਿੱਦਾਂ ਦੀ ਗੱਲ ਹੋਈ? ਦੋ ਮੁੰਡੇ ਆ ਤੇ ਦੋਵਾਂ ਨੇ ਬਰਾਬਰ ਰੱਖਣਾ।
ਵੇਖੋ ਮੰਮੀ ਜੀ, ਪਹਿਲਾਂ ਗਲਤੀ ਸਾਰੀ ਮੰਮੀ ਦੀ ਆ।
ਹੂੰ ਹੂੰ।
ਉਹਨਾਂ ਪਹਿਲਾਂ ਨੂੰ ਕੰਮ ਤੇ ਕਿਉਂ ਨਹੀਂ ਲਵਾਇਆ? ਪਹਿਲਾਂ ਭੂਏ ਚੜਾ ਛੜਿਆ ਘਰ।
ਹੁਣ ਕਸੂਰ ਇਹਨਾਂ ਦਾ ਕੀ ਹੈ? ਕਸੂਰ ਤੇ ਸਾਰਾ ਉਹਨਾਂ ਦਾ।
ਮੇਰੀ ਗੱਲ ਸੁਣ, ਵਾਕਈ ਪੁੱਤ ਤੇਰੀ ਗੱਲ ਸਹੀ ਆ, ਬਹੁਤਾ ਨਾ ਮਾਵਾਂ ਹੀ ਵਿਗਾੜਦੀਆਂ ਲਾਡ ਪਿਆਰ 'ਚ। ਜੇ ਉਹਦੇ ਤੇ ਕੰਨ ਖਿੱਚੇ ਹੁੰਦੇ ਨਾ ਤੇ ਇਹਨੂੰ ਕੰਮ ਕਾਰ ਤੇ ਲਵਾਇਆ ਹੁੰਦਾ ਕਿਸੇ ਨੂੰ।
ਉਦੋਂ ਕਿਸੇ ਕੰਮ ਕਾਰ ਤੇ ਨਹੀਂ ਜਾਣ ਦਿੱਤਾ, ਬਾਹਰ ਮੋਟਰ ਵਗੈਰਾ ਤੇ ਜਾਣ ਨਹੀਂ ਦਿੱਤਾ ਵੀ ਨਹੀਂ ਇਹ ਲਾਡਲਾ ਵਾ, ਇਦਾਂ ਵਾ, ਉਦਾਂ ਵਾ।
ਹੂੰ ਹੁਣ ਵੇਖ ਜੇਠ ਵੀ ਤੇ ਤੇਰਾ ਕਰਨ ਹੀ ਡਿਆ ਆ, ਉਹ ਵੀ ਤੇ ਕਰਨ ਹੀ ਡਿਆ ਕੰਮ।
ਹਾਂਜੀ, ਉਹ ਵੀ ਹੁਣ ਕਰਨੀ ਡਏ ਆ।
ਆਹੋ,
ਤੇ ਹੁਣ ਜੇ ਆਖਣ ਵੀ ਲੈ ਵਹੁਟੀ ਆਈ ਹੈ ਤੇ ਇਹਦਾ ਕਸੂਰ ਹੈ, ਤਾਂ ਮੇਰਾ ਕਸੂਰ ਇਹਦੇ ਵਿੱਚ ਦੱਸੋ ਕੀ ਹੈ? ਮੈਂ ਤੇ ਇਹਨਾਂ ਨੂੰ ਪਹਿਲਾਂ ਹੀ ਫੋਨ ਤੇ ਆਂਦੀ ਹੁੰਦੀ ਸੀ ਵੀ ਨਹੀਂ, ਕੰਮ ਸਿੱਖੋ ਆਪਣਾ।
ਇਹੋ ਤਾਂ ਗੱਲ ਮਾੜੀ ਆ ਨਾ, ਇਹੋ ਤਾਂ ਗੱਲ ਮਾੜੀ ਆ ਵੀ ਸਾਡੇ ਸਮਾਜ ਵਿੱਚ ਨਾ ਨੌਵਾਂ ਦਾ ਹੀ ਕਸੂਰ ਕੱਢਿਆ ਜਾਂਦਾ, ਮੁੰਡਿਆਂ ਨੂੰ ਤਾਂ ਕੁਝ ਕਿਹਾ ਨਹੀਂ ਜਾਂਦਾ, ਮੁੰਡੇ ਹਮੇਸ਼ਾ ਸਹੀ ਹੁੰਦੇ ਆ।
ਸਹੀ ਗੱਲ ਆ, ਸਹੀ ਗੱਲ ਆ ਅੰਮੀ ਜੀ।
ਹਾਂ
ਤੇ ਹੁਣ ਜੇ ਆਖਣ ਵੀ ਲੈ ਰੁਪਿੰਦਰ ਤੂੰ ਘਰ ਦੇ ਵਿੱਚ ਆਈ ਆ ਤਾਂ ਇਹ ਖਲਾਰੇ ਪਏ ਆ ਘਰ ਦੇ ਵਿੱਚ, ਤੇ ਮੇਰੀ ਤੇ ਨਹੀਂ ਨਾ ਕੋਈ ਵੀ ਗਲਤੀ ਹੈਗੀ।
ਹੂੰ ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਮੈਂ ਚਾਹ ਬਣਾ ਕੇ ਲਿਆਉਣੀ ਆ ਤੇ ਤੂੰ ਤੂੰ ਬਹਿ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਲੈਣੀ।
ਜੇ ਕੰਮ ਕਾਰ ਪਹਿਲਾਂ ਹੀ ਕੋਈ ਸਿੱਖਿਆ ਹੁੰਦਾ ਤਾਂ ਮੈਨੂੰ ਆਹ ਨੌਬਤ ਨਹੀਂ ਹੋਣੀ ਅੰਮੀ।
ਚਲੋ ਫਿਰ ਦੂਜੇ ਕਮਰੇ 'ਚ ਚੱਲ ਜਾ, ਮੈਂ ਆ ਗਈ ਬਸ।
ਚੰਗਾ ਫਿਰ ਡੈਡੀ ਜੀ, ਅਸੀਂ ਨਾ ਹੁਣ ਚੱਲੀਏ, ਕੋਈ ਕਾਰੋਬਾਰ ਵੇਖੀਏ ਜਾ ਕੇ ਤੇ।
ਠੀਕ ਆ। ਬਾਕੀ ਇਹ ਆ ਵੀ ਤੁਸੀਂ ਐਕਸਪੀਰੀਅੰਸ ਕਦੋਂ ਤੱਕ ਦੇ ਦੋਗੇ?
ਕੋਈ ਗੱਲ ਨਹੀਂ, ਮੈਂ ਹਫ਼ਤੇ ਕੁ ਤੱਕ ਕਰ ਦਿੰਦਾ।
ਕਰ ਦਿਓ। ਉਹਨਾਂ ਦਾ ਨਾ ਇੱਦਾਂ ਵਾ ਵੀ ਕੋਈ ਹੋਰ ਨਾ ਬੰਦਾ ਜੋਬ ਲੈ ਜੇ, ਕਿਉਂਕਿ ਉਹ ਵੀ ਕਾਹਲੇ ਪਏ, ਉਹਨਾਂ ਨੂੰ ਜ਼ਰੂਰਤ ਹੈ ਬੰਦੇ ਦੀ।
ਹਾਂਜੀ। ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਜਲਦੀ ਕਰ ਦਾਂਗੇ।
ਠੀਕ ਹੈ, ਅਤੇ ਤੁਸੀਂ ਕਰ ਦਿਓ ਇੱਦਾਂ।
ਹਾਂ, ਕੋਈ ਨਹੀਂ ਕੋਈ ਨਹੀਂ, ਚੱਲੀਏ ਫਿਰ।
ਹਾਂਜੀ ਚਲੋ ਫਿਰ, ਟਾਈਮ ਕਿੰਨਾ ਹੋ ਗਿਆ ਅੱਗੇ ਹੀ।
ਆਹ ਹਾਂਜੀ, ਚੰਗਾ ਡੈਡੀ।
ਚਲੋ ਠੀਕ ਆ। ਹਾਂ ਠੀਕ, ਠੀਕ ਆ ਜੀ।
ਚਲੋ ਠੀਕ ਹੈ ਡੈਡੀ ਜੀ।
ਚੰਗਾ ਫਿਰ ਡੈਡੀ, ਮਾਰਿਓ ਚੱਕਰ ਕਿਤੇ।
ਠੀਕ ਆ, ਠੀਕ ਆ, ਠੀਕ ਆ, ਆਵਾਂਗੇ।
ਚੰਗਾ।
ਠੀਕ ਆ
ਚੰਗਾ ਪੁੱਤ, ਵੱਡੀ ਵੱਡੀ ਉਮਰਾਂ ਹੋਣ। ਠੀਕ ਹੈ ਪੁੱਤ,
ਚੰਗਾ ਡੈਡੀ।
ਠੀਕ ਆ, ਠੀਕ, ਚਲੋ।
ਆਇਓ ਫਿਰ ਛੇਤੀ ਕਿਤੇ। ਹੈਂ ਠੀਕ।
ਹਾਂਜੀ ਹਾਂਜੀ ਠੀਕ।
ਮੇਰੀ ਸੁਣੋ ਗੱਲ, ਐਕਸਪੀਰੀਅੰਸ ਜਿਹੜਾ ਆ ਉਹ ਜ਼ਰੂਰੀ ਚਾਹੀਦਾ ਆ।
ਵੇਖੋ, ਉਤੋਂ ਹੀ ਤਾਂ ਪਤਾ ਲੱਗਣਾ ਵੀ ਕਿੰਨਾ ਕੁ ਚਿਰ ਕੰਮ ਕੀਤਾ ਵਾ, ਉਹ ਕੰਮ ਦਾ ਤਜਰਬਾ ਹੈਗਾ ਕਿ ਨਹੀਂ ਹੈਗਾ। ਅਗਲੇ ਮੰਗਦੇ ਆ।
ਵਾਕਫ ਤਾਂ ਤੁਹਾਡੇ ਉਹ ਹੈਗੇ ਆ ਤੇ ਉੱਦਾਂ ਹੀ ਕਰਵਾ ਦੋ ਕੰਮ ਸੈੱਟ।
ਹੂੰ। ਉਹ ਵੇਖੋ, ਉਹਨਾਂ ਤਜਰਬਾ ਤਾਂ ਮੰਗਣਾ ਹੀ ਆ ਨਾ, ਫਾਰਮੈਲਿਟੀ ਦੇ ਸਾਰੀਆਂ ਕਰਨੀਆਂ ਹੁੰਦੀਆਂ ਵਾ। ਠੀਕ ਆ, ਤੇ ਜਦੋਂ ਕੰਮ ਕੀਤਾ ਫਿਰ ਕਾਹਦੀ ਗੱਲ ਆ? ਫੇਰ ਹੀ ਪਤਾ ਲੱਗੂਗਾ ਨਾ ਕੰਮ ਕੀਤਾ ਵਾ, ਫੇਰ ਹੀ ਉਹ ਪੋਸਟ ਮਿਲੂਗੀ।
ਉਹ ਗੱਲ ਤਾਂ ਮੈਂ ਤੁਹਾਡੀ ਮੰਨਨੀ ਆ, ਮੈਂ ਕਹਿੰਦੀ ਵੀ ਤੁਹਾਡੀ ਵਾਕਫੀ ਦਾ ਕੀ ਫਾਇਦਾ ਆ, ਮੁੜ ਕੇ ਫਿਰ ਉਹ ਕਹਿਣਗੇ ਵੀ ਸਾਨੂੰ ਚੱਕਰਾਂ 'ਚ ਪਾਤਾ ਆ।
ਉਹ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਚਲੋ ਫਿਰ ਵੀ ਮੈਂ ਕਰੂੰਗਾ ਗੱਲ, ਪਰ ਤਜਰਬਾ ਉਹਨਾਂ ਮੰਗਣਾ ਆ।
ਐਕਸਪੀਰੀਅੰਸ ਵੀ ਕਿਹੜਾ ਸੌਖਾ ਮਿਲਦਾ ਆ, ਕਈ ਤਰ੍ਹਾਂ ਦੇ ਚੱਕਰ ਪਾ ਦਿੰਦੇ ਆ।
ਹੂੰ। ਚਲੋ ਕੋਈ ਨਹੀਂ, ਕਹਿੰਦੇ ਤੇ ਹੈਗੇ ਲਿਆ ਦਾਂਗੇ।
ਤੁਸੀਂ ਵੇਖੋ ਉਦਾਂ ਜੇ ਕੋਸ਼ਿਸ਼ ਕਰਕੇ ਹੁੰਦਾ ਕੰਮ ਤਾਂ ਉਦਾਂ ਕਰਵਾ ਦਿਓ।
ਚਲੋ ਵੇਖੂੰਗਾ ਮੈਂ ਕਰਕੇ ਗੱਲ। ਠੀਕ ਆ।
ਠੀਕ ਜੇ ਫਿਰ ਜਾਣਾ ਤੁਸੀਂ ਬਾਹਰ ਕੰਮ ਹੈ?
ਹੂੰ। ਮੈਂ ਜਾਣਾ ਜਰਾ ਬੰਬੀ ਤੱਕ।
ਚਲੋ ਹੋਵੋ ਫਿਰ ਤੁਸੀਂ।
ਜਿਹੜਾ ਕੱਲ ਕੰਮ ਹੋਇਆ ਵਾ ਨਾ, ਉਹ ਚੰਗਾ ਨਹੀਂ ਹੋਇਆ। ਮੈਂ ਨਹੀਂ ਚਾਹੁੰਦੀ ਵੀ ਸਾਡੇ ਘਰ ਵਿੱਚ ਇਹੋ ਜਿਹੀਆਂ ਗੱਲਾਂ ਹੋਣ। ਲਵਲੀ ਤੇ ਇੰਨਾ ਗਿਰ ਗਿਆ ਨਾ ਵੀ ਉਹਨੂੰ ਕੁੜੀ ਦੀ ਸਹੁੰ ਖਵਾਲਤੀ, ਹੱਦ ਹੀ ਹੋ ਗਈ ਇਹਦੇ ਵਾਲੀ ਤੇ। ਮੈਨੂੰ ਇਹ ਮਾਸਾ ਚੰਗਾ ਨਹੀਂ ਲੱਗਾ।
ਰਮਨ, ਮੈਨੂੰ ਤੇ ਇਹ ਆਉਂਦਾ ਵੀ ਇਹਨਾਂ ਦੇ ਦਿਮਾਗ 'ਚ ਇਦਾਂ ਦੀ ਗੱਲ ਆਈ ਕਿੱਦਾਂ?
ਜਿਹੜਾ ਆਪ ਚੋਰ ਹੋਵੇ ਨਾ, ਉਹਨੂੰ ਸਾਰੇ ਚੋਰ ਲੱਭਦੇ ਹੁੰਦੇ ਆ। ਆਪ ਤੇ ਉਹ ਨਿਕੰਮਾ ਵਾ, ਕਿਸੇ ਕੰਮ ਨੂੰ ਕਦੀ ਹੱਥ ਨਹੀਂ ਲਾਉਂਦਾ। ਉਹਦਾ ਇਰਾਦਾ ਇਹ ਹੋਇਆ ਵੀ ਇਹ ਵੀ ਖਰੇ ਇਦਾਂ ਦਾ ਵਾ। ਨਾਲੇ ਤਾਂ ਅੱਗੇ ਲਾ ਕੇ ਉਹ ਕੰਮ ਕਰਦਾ ਰਿਹਾ। ਆਖਰਕਾਰ ਜੇ ਪੈਲੀ ਨਾ ਕਰਾਉਣੀ ਕਰਾਉਣੀ ਸੀ, ਕੁੜੀ ਦੀ ਸਹੁੰ ਖਵਾਲ ਕੇ ਤੇ ਫੇਰ ਗਿਆ।
ਨਹੀਂ, ਬਹੁਤ ਗਲਤ ਗੱਲ ਕੀਤੀ ਇਹਨਾਂ ਨੇ, ਇਹਨਾਂ ਨੂੰ ਇਹ ਕੰਮ ਕਰਨਾ ਨਹੀਂ ਚਾਹੀਦਾ।
ਗਾਂ ਤਾਂ ਮਨ ਟਿਕੂਗਾ।
ਉਹਨੇ ਵੀ ਸ- ਸਾਨੂੰ ਤਾਂ ਟਾਈਮ ਨਹੀਂ ਦਿੱਤਾ ਗੱਲ ਕਰਨ ਦਾ ਤੇ ਉਹਨੇ ਝੱਟ ਸਹੁੰ ਖਾ ਲਈ।
ਇਹ ਮੀਣਾ ਜਿਹਾ ਬਥੇਰਾ ਵਾ, ਆਂਦਾ ਹੋਣਾ ਵੀ ਮੈਂ ਨਹੀਂ ਗੱਲ ਕਰਨੀ, ਤੂੰ ਗੱਲ ਕਰ। ਆਪ ਚੰਗਾ ਰਹਿ ਗਿਆ, ਉਹਦੇ ਮੂੰਹੋਂ ਖਵਾਤਾ।
ਚੱਲ ਨਾ ਕਰਾਤੀ ਹੈ ਪੈਲੀ, ਹੁਣ ਜੋ ਕਰਨਾ ਕਰੀ ਜਾਣ।
ਆਹੋ, ਇਹੋ ਅੱਗ ਲੱਗੀ ਸੀ, ਪਰ ਮੈਂ ਹੁਣ ਵੇਖੂੰਗੀ ਵੀ ਸਹੁਰਾ ਕੀ ਕੀ ਦਿੰਦਾ ਇਹਨੂੰ, ਨਾਲੇ ਕਿਹੜੇ ਚਬਾਰੇ ਛੱਤਦਾ ਵਾ। ਰਹਿਣਾ ਤਾਂ ਪਿਓ ਦੇ ਘਰ ਚ ਹੀ ਆ ਫਿਰ, ਭਾਵੇਂ ਨਾ ਕਰਾ ਹੀ ਦਿੱਤੀ ਆ।
ਰਮਨ, ਅੱਜ ਤੱਕ ਵੇਖਿਆ ਕੋਈ ਸਹੁਰਾ ਦਿੰਦਾ ਕੋਈ ਜਾਇਦਾਦ?
ਪਰ ਅਜੇ ਤਾਂ ਦੋਵੇਂ ਜੀ ਉੱਡਦੇ ਫਿਰਨ ਡਏ ਆ ਨਾ। ਉਹਨੇ ਨੌਕਰੀ ਲੱਭੀ ਆ, ਤੀਹ ਹਜ਼ਾਰ ਸਾਨੂੰ ਉਧਰੋਂ ਆ ਜਾਇਆ ਕਰਨਾ ਵਾ, ਫਸਲ ਦੇ ਪੈਸੇ ਵੀ ਆ ਜਾਇਆ ਕਰਨੇ। ਮੈਂ ਕਿਹਾ ਤੁਹਾਡਾ ਇਹਨਾਂ ਨਾਲ ਵੀ ਕੁਛ ਨਹੀਂ ਬਣਨਾ, ਭਾਵੇਂ ਪੈਲੀ ਤੁਸੀਂ ਨਾ ਕਰਾ ਹੀ ਲਈ ਆ।
ਉਹ ਰਮਨ, ਇਹਨਾਂ ਜੁੱਤੀਆਂ ਖਾ ਕੇ ਉੱਥੋਂ ਨਿਕਲਣਾ ਵਾ, ਤੂੰ ਵੇਂਹਦਾ ਹੀ ਰਹੀ।
ਅਵਲ ਤਾਂ ਉੱਥੇ ਜਾਣਾ ਕਿੱਥੇ ਇਹਨਾਂ ਨੇ, ਇੱਥੇ ਹੀ ਰਹਿਣਾ ਵਾ। ਨੌਕਰੀ ਲਵਾਉਣੀ ਉਹਨੇ, ਪਤਾ ਤਾਂ ਉਦੋਂ ਲੱਗਣਾ ਜਿੱਦਣ ਨੌਕਰੀ ਤੇ ਜਾਊਗਾ। ਗੱਲਾਂ ਬਾਤਾਂ ਨਾਲ ਥੋੜਾ ਨੌਕਰੀਆਂ ਮਿਲ ਜਾਂਦੀਆਂ ਹੁੰਦੀਆਂ ਵਾ।
ਤੇ ਉਹਨਾਂ ਨੇ ਵੇਖਿਆ ਵੀ ਇਹ ਮਗਰ ਲੱਗਦਾ ਵਾ ਤੇ ਇਹਨੇ ਮੈਟਰੀ ਲਾਇਆ ਜਿਹੜਾ, ਉਹਨਾਂ ਦੀ ਝੱਟ ਗੱਲਾਂ 'ਚ ਆ ਗਿਆ।
ਕੁੜੀ ਨੂੰ ਨੌਕਰੀ ਦਵਾ ਨਹੀਂ ਸਕੇ ਤੇ ਜਵਾਈ ਨੂੰ ਨੌਕਰੀਆਂ ਦਵਾਉਂਦੇ ਆ। ਜੇ ਤੁਹਾਡੀ ਕੁੜੀ ਇੰਨੀ ਪੜ੍ਹੀ ਲਿਖੀ ਤਾਂ ਉਹਨੂੰ ਨੌਕਰੀ ਤੇ ਲਵਾਉਂਦੇ ਹੋ।
ਉਹਨਾਂ ਦਾ ਆਪਣਾ ਮੁੰਡਾ ਘਰ ਬੈਠਾ।
ਆਹ ਮੁੰਡਾ ਇਦਾਂ ਨਿਕੰਮਾ ਹੀ ਲੱਭਦੇ ਹੋ। ਜੇ ਤੁਹਾਡੀ ਕੁੜੀ ਇੰਨੀ ਪੜ੍ਹੀ ਲਿਖੀ ਹੁੰਦੀ ਤੇ ਨੌਕਰੀ ਦਵਾਉਣ ਜੋਗਾ ਪਿਓ ਹੁੰਦਾ ਤੇ। ਮੁੰਡਾ ਕਿਉਂ ਬਾਹਰ ਜਾਂਦਾ ਇਹਨਾਂ ਦਾ? ਆਪਣੇ ਮੁੰਡੇ ਨੂੰ ਇੱਥੇ ਨੌਕਰੀ ਨਾ ਦਵਾਉਂਦੇ।
ਉਹ ਇਹ ਤਾਂ ਗੱਲ ਤੇਰੀ ਸਹੀ ਆ।